ਕਰਨਗੇ। ਆ ਲੋਕਾਂ ਦਾ ਅੱਜ ਮੇਲਾ ਦੇਖੋ ਕਿਸ ਤਰ੍ਹਾਂ ਲੱਗਿਆ ਹੋਇਆ, ਹਰ ਇੱਕ ਦੇ ਚਿਹਰੇ ਤੇ ਖੁਸ਼ੀ ਆ।
ਖਾਲਸਾ ਜੀ ਪੰਥ ਦਾ ਤੇ shromani akali dal ਦਾ ਆਵੇਗਾ। ਤੁਹਾਡੇ ਤੋਂ ਜੈਕਾਰਾ ਲਾ ਕੇ ਮੈਂ ਪ੍ਰਵਾਨਗੀ ਲੈਣਾ ਚਾਹੂੰਗਾ ਤੇ ਖੇਚਲ ਕਰਿਓ।
ਜਿਹੜੇ ਪੰਥਕ shromani akali dal ਨੂੰ ਲੋਕ ਚਾਹੁਣ ਵਾਲੇ ਸੀ, ਜਦੋਂ ਧੜਿਆਂ ਵਿੱਚ shromani akali dal ਵੰਡਿਆ ਗਿਆ, ਸਾਰੇ ਚਿੰਤਾ ਵਿੱਚ ਸਨ।
ਇੱਕ ਹੋਰ ਲੜੀ ਸੀ ਸਰਦਾਰ ਰਵਿੰਦਰ ਸਿੰਘ ਜੀ ਵੀ ਇੱਥੇ ਆਪਣੇ ਹਾਜ਼ਰੀ ਭਰ ਰਹੇ ਨੇ।
ਅੱਜ ਦੁਬਾਰਾ ਇੱਕ ਨਵੀਂ ਮਤਲਬ ਸ਼ੁਰੂਆਤ ਹੋਈ ਆ ਅਕਾਲੀ
ਸਾਡੇ ਬੱਚੇ ਪਾਣੀ ਦੇ ਨਾਲ ਸਿੰਚਾਈ ਕਰਨ ਦੇ ਯੋਗ ਉਪਰਾਲੇ ਕੀਤੇ ਜਾਣਗੇ।
ਅਕਾਲ ਤਖਤ ਸਾਹਿਬ ਦੀ ਬਣਾਈ ਗਈ ਪੰਜ ਮੈਂਬਰੀ ਕਮੇਟੀ ਵੱਲੋਂ ਅੱਜ akali dal ਦੇ ਪ੍ਰਧਾਨ ਦੀ ਚੋਣ ਕੀਤੀ ਗਈ ਹੈ, ਜਿਸ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ, ਜਿਹੜੇ ਅਕਾਲ ਜਥੇਦਾਰ ਸੀ, ਉਹਨਾਂ ਨੂੰ akali dal ਦਾ ਪ੍ਰਧਾਨ ਬਣਾਇਆ ਗਿਆ।
ਖੇਤੀ ਵਿਭਿੰਨਤਾ ਅਤੇ ਨਵੀਨੀਕਰਨ ਰਾਹੀਂ ਪੰਜਾਬ ਦੀ ਖੇਤੀ ਦੇ ਸੰਕਟ ਨੂੰ ਪਹਿਲ ਦੇ ਆਧਾਰ ਤੇ ਦੂਰ ਕੀਤਾ ਜਾਵੇਗਾ।
ਹਾਲਾਂਕਿ ਇੱਕ ਪਾਸੇ sukhbir badal, ਇੱਕ ਪਾਸੇ akali dal ਵੱਲੋਂ akali dal ਪ੍ਰਧਾਨਗੀ ਦੀ ਜਿਹੜੀ ਚੋਣ ਕੀਤੀ ਗਈ ਹੈ ਤੇ ਨਾਲ ਹੀ ਕਿਹਾ ਗਿਆ ਕਿ ਜਿਹੜਾ ਵੀ ਪ੍ਰਧਾਨ ਬਣੇਗਾ, ਕਿਸੇ ਵੀ
ਪੰਜਾਬ ਦੀ ਖੇਤੀ ਨੂੰ ਆਉਣ ਵਾਲੇ ਲੰਬੇ ਅਰਸੇ ਲਈ ਕਾਇਮ ਰੱਖਣ ਵਾਸਤੇ ਫਸਲੀ ਵਿਭਿੰਨਤਾ ਤੇ ਪਾਣੀ ਦੀ ਸੰਭਾਲ ਨੂੰ ਤਰਜੀਹ ਦਿੱਤੀ ਜਾਵੇ। ਪੰਜਾਬ ਪੰਜਾਬੀਆਂ ਦਾ ਸੂਬਾ ਹੈ ਤੇ ਪੰਜਾਬੀ ਆਪਣੀ ਬੋਲੀ ਅਤੇ ਲਿਪੀ ਤੇ ਬਹੁਤ ਮਾਣ ਕਰਦੇ ਹਨ।
ਵਿਧਾਨ ਸਭਾ ਕਿਸੇ ਵੀ ਚੋਣ ਪ੍ਰਕਿਰਿਆ ਦੇ ਵਿੱਚ ਹਿੱਸਾ ਨਹੀਂ ਲਏਗਾ। ਸੋ ਅਸੀਂ ਇਸ ਵੇਲੇ ਉਸੇ
ਅਫਸੋਸ ਦੀ ਗੱਲ ਹੈ ਕਿ ਆਜ਼ਾਦੀ ਦੇ 75 ਸਾਲ ਪੂਰੇ ਹੋਣ ਤੱਕ ਪੰਜਾਬੀ ਬੋਲੀ ਨੂੰ ਬਣਦਾ ਮਾਣ ਸਨਮਾਨ ਨਹੀਂ ਮਿਲਿਆ।
ਗੁਰਦੁਆਰੇ ਦੇ ਤੇ ਹੁਣੇ ਜਿਹੜਾ ਐਲਾਨ ਕੀਤਾ ਗਿਆ ਹੈ, ਜਿਹੜੀ akali dal ਦੀ
ਸਰਕਾਰੀ ਦਫ਼ਤਰਾਂ ਵਿੱਚ ਹਾਲੇ ਤੱਕ ਪੰਜਾਬੀ ਨੂੰ ਛੱਡ ਕੇ ਅੰਗਰੇਜ਼ੀ ਜਾਂ ਹਿੰਦੀ ਵਿੱਚ ਕਾਰਜ ਵਿਹਾਰ ਕੀਤੇ ਜਾਂਦੇ ਹਨ।
ਚੋਣ ਦੀ ਜਿਹੜਾ ਪੂਰਵ ਜਥੇਦਾਰ Akal Takht Giani Harpreet ਸਿੰਘ
shromani akali dal Punjabi ਦੀ ਪ੍ਰਫੁੱਲਤਾ ਲਈ ਠੋਸ ਨੀਤੀ ਬਣਾਏਗਾ ਅਤੇ ਹਰ ਪੱਖ ਤੋਂ ਪੰਜਾਬੀ ਲਾਗੂ ਕਰਨ ਦਾ ਪ੍ਰਬੰਧ ਕਰੇਗਾ। ਦੋ ਰਹਿ ਗਏ ਅਖੀਰਲਾ ਆਪਣੇ ਸੈਕੰਡ ਲਾਸਟ, ਪੰਜਾਬ ਦੇ ਦੂਸ਼ਿਤ ਹੋਏ ਰਹੇ ਪਾਣੀਆਂ ਦੀ ਸਾਂਭ ਸੰਭਾਲ ਨਾ ਹੋਣ ਕਾਰਨ ਪੰਜਾਬ ਦਾ ਵਾਤਾਵਰਣ ਵਿਗੜ ਰਿਹਾ ਹੈ। ਇਸ ਅਹਿਮ ਮਸਲੇ ਤੇ ਮਾਹਿਰਾਂ ਦੀ ਰਾਏ ਤੇ ਸਿਫਾਰਸ਼ਾਂ ਲੈਣ ਉਪਰੰਤ ਪੰਜਾਬ ਦੇ ਵਾਤਾਵਰਣ ਨੂੰ ਬਚਾਉਣ ਲਈ ਹਰ ਠੋਸ ਕਦਮ ਚੁੱਕੇ ਜਾਣਗੇ ਤਾਂ ਜੋ
ਗੁਰਦੁਆਰੇ ਪਾਣੀ ਦੀ ਜਿਸ ਹਿਸਾਬ ਨਾਲ ਗਿਆਨੀ ਹਰਪ੍ਰੀਤ ਸਿੰਘ ਨੂੰ ਬਣਾਇਆ ਗਿਆ, ਕੀ ਲੱਗਦਾ ਕਿ akali dal ਨੂੰ ਦੋ ਧੜਿਆਂ ਦੇ ਵਿੱਚ ਵੰਡਿਆ ਜਾਊਗਾ?
akali dal ਵੰਡਿਆ ਨਹੀਂ ਗਿਆ ਜੀ, ਪੰਥਕ ਧਿਰਾਂ ਇਕੱਠੀਆਂ ਹੋਣਗੀਆਂ।
ਪੰਜਾਬ ਦੇ ਪੌਣ, ਪਾਣੀ ਅਤੇ ਧਰਤੀ ਨੂੰ ਆਉਣ ਵਾਲੇ ਵਾਲੀਆਂ ਨਸਲਾਂ ਵਾਸਤੇ ਸਾਫ਼ ਅਤੇ ਸ਼ੁੱਧ ਰੱਖਿਆ ਜਾ ਸਕੇ।
ਅਕਾਲ ਤਖਤ ਵੱਲੋਂ ਜੋ ਕਮੇਟੀ ਬਣਾਈ ਗਈ ਸੀ, ਉਸ ਕਮੇਟੀ ਨੇ akali dal ਨੂੰ ਤੇ ਪੰਥਕ ਧਿਰਾਂ ਨੂੰ ਇਕੱਠਾ ਕਰਨ ਵਾਸਤੇ ਬਹੁਤ ਚੰਗਾ ਰੋਲ ਅਦਾ ਕੀਤਾ, ਜਿਹਦੇ ਵਿੱਚ ਭਰਤੀ ਵੀ ਪਾਰਦਰਸ਼ੀ ਹੋਈ ਡੈਲੀਗੇਟ ਪੱਧਰ ਤੋਂ ਲੈ ਕੇ, ਔਰ ਜੋ shromani akali dal ਦਾ ਪ੍ਰਧਾਨ ਜਿਸ ਸ਼ਖਸੀਅਤ ਨੂੰ ਬਣਾਇਆ ਗਿਆ, ਉਹ ਧਾਰਮਿਕ ਹਿੱਤਾਂ ਦੇ ਨਾਲ ਨਾਲ ਰਾਜਨੀਤਿਕ ਸੂਝ ਤੇ ਬਹੁਤ ਪੜ੍ਹੇ ਲਿਖੇ ਸ਼ਖਸੀਅਤ ਆ ਗਿਆਨੀ ਹਰਪ੍ਰੀਤ ਸਿੰਘ ਜੀ।
ਅਖੀਰਲਾ ਮੁੱਦਾ, ਦੇਸ਼ ਦੁਨੀਆ ਵਿੱਚ ਵਸਦੇ ਪੰਜਾਬੀਆਂ ਅਤੇ ਪੰਥ ਦਰਦੀਆਂ ਵੱਲੋਂ ਪੰਜਾਬ ਦੀ ਤਰੱਕੀ ਅਤੇ ਸੁਨਹਿਰੇ ਭਵਿੱਖ ਲਈ ਉਹਨਾਂ ਦੇ ਸੁਝਾਅ ਲੈ ਕੇ ਜਲਦ ਹੀ ਵਿਜ਼ਨ ਡਾਕੂਮੈਂਟ ਅਤੇ ਏਜੰਡਾ ਤਿਆਰ ਕੀਤਾ ਜਾਵੇਗਾ। ਇਹ ਮੈਂ ਇਹਨਾਂ ਮਤਿਆਂ ਦੀ ਪ੍ਰਵਾਨਗੀ ਲਈ ਤੁਹਾਡੇ ਤੋਂ ਜੈਕਾਰਾ
ਇਹਦੇ ਨਾਲ ਬਹੁਤ ਹੀ ਵੱਡਾ ਪੰਜਾਬ ਦੇ ਹਿੱਤਾਂ ਦੀ ਰਾਖੀ ਹੋਵੇਗੀ ਔਰ shromani akali dal ਦੁਬਾਰਾ ਸਿਧਾਂਤਕ ਲੀਹਾਂ ਤੇ ਚੱਲੇਗਾ।
ਤੁਹਾਡੇ ਤੋਂ ਜੈਕਾਰਾ
ਗਿਆਨੀ ਹਰਪ੍ਰੀਤ ਸਿੰਘ ਬਹੁਤ ਚੰਗੇ ਤਰੀਕੇ ਨਾਲ shromani akali dal ਦੀ ਅਗਵਾਈ ਕਰਨਗੇ।
ਆਵੇ ਨਹੀਂ ਫੋਨ ਤੇ ਹੋ ਰਿਹਾ।
ਆ ਲੋਕਾਂ ਦਾ ਅੱਜ ਮੇਲਾ ਦੇਖੋ ਕਿਸ ਤਰ੍ਹਾਂ ਲੱਗਿਆ ਹੋਇਆ, ਹਰ ਇੱਕ ਦੇ ਚਿਹਰੇ ਤੇ ਖੁਸ਼ੀ ਆ।
ਖਾਲਸਾ ਜੀ ਪੰਥ ਦਾ ਤੇ shromani akali dal ਦਾ ਆਵੇਗਾ। ਤੁਹਾਡੇ ਤੋਂ ਜੈਕਾਰਾ ਲਾ ਕੇ ਮੈਂ ਪ੍ਰਵਾਨਗੀ ਲੈਣਾ ਚਾਹੂੰਗਾ ਤੇ ਖੇਚਲ ਕਰਿਓ।
ਜਿਹੜੇ ਪੰਥਕ shromani akali dal ਨੂੰ ਲੋਕ ਚਾਹੁਣ ਵਾਲੇ ਸੀ, ਜਦੋਂ ਧੜਿਆਂ ਵਿੱਚ shromani akali dal ਵੰਡਿਆ ਗਿਆ, ਸਾਰੇ ਚਿੰਤਾ ਵਿੱਚ ਸਨ।
ਇੱਕ ਹੋਰ ਲੜੀ ਸੀ ਸਰਦਾਰ ਰਵਿੰਦਰ ਸਿੰਘ ਜੀ ਵੀ ਇੱਥੇ ਆਪਣੇ ਹਾਜ਼ਰੀਆਂ ਭਰ ਰਹੇ ਨੇ।
ਅੱਜ ਦੁਬਾਰਾ ਇੱਕ ਨਵੀਂ ਮਤਲਬ ਸ਼ੁਰੂਆਤ ਹੋਈ ਆ akali dal ਦੀ ਸੁਰਜੀਤੀ ਦੀ।
ਸਾਡੇ ਬਜ਼ੁਰਗ ਨੇ, ਬੜਾ ਲੰਬਾ ਸਮਾਂ ਉਹਨਾਂ ਨੇ ਪੰਥ ਦੇ ਸਿਧਾਂਤਾਂ ਤੇ ਪੂਰੇ ਖਰੇ ਉਤਰ ਕੇ ਪਹਿਰਾ ਦਿੱਤਾ ਤੇ ਉਹਨਾਂ ਨੇ ਸਦਾ ਹੀ ਚੰਗੀ ਗੱਲ ਕੀਤੀ ਹੈ।
ਜੋ ਪੁਰਾਣਾ akali dal ਸਿਧਾਂਤਾਂ ਦਾ ਅੱਜ ਦੁਬਾਰੇ ਉਜਾਗਰ ਹੋਇਆ, ਗੁਰੂ ਮਹਾਰਾਜ ਨੇ ਬੜੀ ਕਿਰਪਾ ਕੀਤੀ ਆ। ਉਹਦੀ ਸ਼ੁਰੂਆਤ ਵੀ ਅਕਾਲੀ ਫੂਲਾ ਸਿੰਘ ਜੀ ਗੁਰਦੁਆਰਾ ਸਾਹਿਬ ਤੋਂ ਹੋਈ ਆ, ਜਿਹੜਾ ਅਕਾਲੀ ਸਾਹਿਬ ਸਤਿ ਸ੍ਰੀ ਅਕਾਲ।
ਉਹਨਾਂ ਦਾ ਵੀ ਵਿਸ਼ੇਸ਼ ਮੈਂ
ਅਕਾਲੀ ਫੂਲਾ ਸਿੰਘ ਪੰਥ ਹਿੱਤਾਂ ਖਾਤਰ ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਵਰਗਿਆਂ ਨੂੰ ਵੀ ਧਾਰਮਿਕ ਸਜ਼ਾ ਸੁਣਾ ਕੇ ਅਕਾਲ ਤਖਤ ਦਾ ਜਥੇਦਾਰ ਹੋਣ ਦੇ ਰੁਤਬੇ ਦਾ ਅਹਿਸਾਸ ਕਰਾਇਆ ਸੀ, ਅੱਜ ਅਕਾਲੀ ਬੂਟਾ ਸਿੰਘ ਦੇ ਅਸਥਾਨ ਤੋਂ ਜੋ ਅਕਾਲੀ ਦਲ ਦੀ ਨਵ ਸਰਜੀਤੀ ਲਈ ਪ੍ਰਧਾਨ ਦੀ ਚੋਣ ਹੋਈ ਹੈ Giani Harpreet Singh ਦੀ, ਸਮੁੱਚੀ ਕੌਮ ਇਸ ਨਾਲ ਬਹੁਤ ਖੁਸ਼ ਆ।
ਬਾਦਲ ਸਾਹਿਬ ਨੂੰ ਤਾਂ ਮਹੀਨੇ ਸਵਾ ਮਹੀਨੇ 'ਚ ਹੀ ਆਪਦਾ ਅਕਾਲੀ ਦਲ ਬਣਾ ਲਿਆ। ਸਿੰਘ ਸਾਹਿਬ ਦਾ ਫੈਸਲਾ ਤਾਂ ਨੈੱਟ ਦੇ ਵਿੱਚ 6 ਮਹੀਨੇ ਦੇ ਵਿੱਚ ਇਹ ਭਰਤੀ ਹੋਊਗੀ, ਆਧਾਰ ਕਾਰਡ ਨਾਲ ਲੱਗੂਗਾ ਔਰ ਜਿਹੜਾ ਹੈਗਾ ਆਪਣਾ ਮੋਬਾਈਲ ਨੰਬਰ ਨਾਲ ਲੱਗੂਗਾ। ਇਹ 15 ਲੱਖ ਦੀ ਜਿਹੜੀ ਭਰਤੀ ਆ ਨਾ ਜੀ, ਇਹ 15 ਲੱਖ ਦੀ ਭਰਤੀ 'ਚ ਹਰੇਕ ਬੰਦੇ ਨੂੰ ਦੱਸ ਕੇ, ਮੈਂ ਇੱਕ ਬੰਦੇ ਦੀ ਭਰਤੀ ਪਰਚੀ ਮੈਂ ਬੰਦੇ ਦੀ ਭਰਤੀ ਕਰਨ ਗਿਆ ਸੀ, ਉਹ ਸ਼ਰਾਬ ਪੀ ਰਿਹਾ ਸੀ।
ਬਾਬਾ ਜੀ, ਲੱਗਦਾ ਕਿ ਅਕਾਲੀ ਦਲ ਜਿਹੜਾ ਹੁਣ ਚੋਣ ਹੋ ਗਏ ਵਿਧਾਨ ਸਭਾ ਦੇ ਉਸ ਦੇ ਵਿੱਚ ਇਸ ਦਾ ਫਾਇਦਾ ਮਿਲੇਗਾ ਜਾਂ ਨੁਕਸਾਨ?
ਮੈਂ ਉਹਨੂੰ ਜਾ ਕੇ ਦੱਸਿਆ, ਮੈਂ ਕਿਹਾ ਜੀ ਪਰਚੀ ਦੇਣੀ ਆ ਭਰਤੀ ਦੀ।
ਚੜ੍ਹਦੀ ਕਲਾ ਵੀ ਸਾਰਾ ਪੰਜਾਬ ਇਕੱਠਾ ਹੋਵੇ।
ਉਹਨੇ ਪਹਿਲਾਂ ਕਾਪੀ ਨੂੰ ਮੱਥੇ ਨਾਲ, ਇਹ ਨਹੀਂ ਵੀ ਸ਼ਰਾਬ ਪੀਂਦਾ ਜਾਂ ਕੋਈ ਦਾੜੀ ਕਰਦਾ ਉਹ ਸਿੰਘ ਨਹੀਂ ਹੈ, ਪਤਾ ਨਹੀਂ ਉਹਦੇ ਅੰਦਰ ਦੂਜੇ ਬੰਦੇ ਨਾਲ ਵੱਧ ਸਿੱਖੀ ਹੋਵੇ।
ਹਰ ਪੀਸ ਨਾਲ ਸਾਰਾ ਪੰਜਾਬ ਇਕੱਠਾ, ਉਹ ਵੀ ਵਿੱਚ ਆ ਜਾਣਗੇ, ਉਹ ਵੀ ਤਿਆਰ ਨੇ, ਆ ਜਾਣਗੇ, ਦੋ ਤਿੰਨ ਚਾਰ ਜਾਣਗੇ, ਏਕਤਾ ਹੋ ਗਿਆ।
ਜਿਵੇਂ ਅਸੀਂ ਅੱਗੇ ਅੱਗੇ ਵੀ ਇਸ ਬਾਰੇ ਗੱਲ ਕੀਤੀ ਸੀ ਕਈ ਇੱਥੇ ਜਿਹੜੇ ਅਕਾਲੀ ਦਲ ਦੇ
ਇਹ ਸਾਰੀ ਭਰਤੀ ਸਿੰਘ ਸਾਹਿਬ ਦੇ ਆਦੇਸ਼ ਮੁਤਾਬਕ ਹੋਈ ਆ ਔਰ ਸਿੰਘ ਸਾਹਿਬ ਨੂੰ ਇਹਨਾਂ ਨੇ ਦੱਸਿਆ ਜਾ ਕੇ ਰਾਹ ਤਾਂ
ਨਹੀਂ, ਬਾਦਲ ਧੜਾ, ਮੈਂ ਕੰਟੀਨਿਊ ਕਰਦਾ ਤੁਹਾਡੀ ਗੱਲ, ਪਰ ਬਾਦਲ ਧੜਾ ਕਹਿੰਦਾ ਅਸੀਂ ਤਾਂ 30 31 ਲੱਖ ਕਰ ਲਈਏ,
ਇਹ ਹਾਂ, ਇਹ ਬਿਲਕੁਲ ਸਹੀ ਆ।
ਬਾਦਲ ਦਾ ਮੈਂ ਤੁਹਾਨੂੰ 31 ਲੱਖ ਦੀ ਭਰਤੀ ਦਾ ਜਵਾਬ ਦਿੰਦਾ, ਰਿਕਾਰਡ ਹੋ ਰਿਹਾ ਸਾਰਾ ਕੁਝ।
ਡੈਲੀਗੇਟ ਪੱਧਰ ਤੋਂ ਲੈ ਕੇ ਸਰਕਲਾਂ ਦੇ ਡੈਲੀਗੇਟਾਂ ਦੀ ਚੋਣ ਵੀ ਹੋਈ। ਜੋ 15 ਲੱਖ ਦੀ ਭਰਤੀ ਕੀਤੀ ਗਿਆ, ਉਹ ਅਜੇ ਵੀ ਦਫ਼ਤਰ ਦੇ ਵਿੱਚ ਪਈ ਆ ਤੇ ਉਹ ਸਾਰੇ ਵਰਕਰਾਂ ਨੂੰ ਉਹਦੇ ਲਈ ਪੱਕਾ ਯਕੀਨ ਆ।
ਬਾਦਲ ਦਲ ਦੀ ਭਰਤੀ 29 ਲੱਖ ਕਹਿੰਦੇ ਆ 31 ਨੂੰ ਦਿੰਦੇ, ਉਹ ਪਤਾ ਕਿਵੇਂ ਹੋਈ ਆ? ਉਹਨਾਂ ਦੀ ਪਰਚੀ ਸੀ 10 ਰੁਪਏ ਦੀ।
ਪੂਰੀ ਪਾਰਦਰਸ਼ੀ ਤਰੀਕੇ ਨਾਲ ਜ਼ਿਲ੍ਹਾ ਡੈਲੀਗੇਟ, ਅੱਜ ਪੰਜਾਬ ਦੇ ਤਕਰੀਬਨ 468 ਡੈਲੀਗੇਟ ਜੋ ਚੁਣੇ ਗਏ ਨੇ, ਉਹ ਪੂਰੀ ਪ੍ਰਕਿਰਿਆ ਅੰਦਰ ਕਰ ਰਹੇ ਨੇ।
ਉਹ ਜਦੋਂ ਜਿਹੜੇ ਆਪਦੇ ਕਿਸੇ ਵਰਕਰ ਨੂੰ ਪਰਚੀ ਦਿੰਦੇ ਸੀ, ਉਹਨੇ ਕੋਲੋਂ 1000 ਰੁਪਈਆ ਲੈਂਦੇ ਸੀ। 100 ਪਰਚੀਆਂ ਸੀ ਨਾ, ਉਹਨੂੰ ਕਹਿੰਦੇ ਵੀ ਉਹਨਾਂ ਨੇ ਵਰਕਰਾਂ ਨੇ ਨਾਲ ਹੀ ਪੈਸੇ ਜਮ੍ਹਾਂ ਕਰਾ ਦਿੱਤੇ।
ਬਾਕੀ ਪੰਥ ਦੇ ਲੋਕ ਜਿਵੇਂ ਪੰਥਕ ਹਿਤੈਸ਼ੀ ਨੇ, ਉਹ ਇਸ ਦੇ ਵਿੱਚ ਸ਼ਾਮਲ ਹੋਣ ਲਈ ਆਏ ਨੇ, ਪਰੰਤੂ ਉਹ ਪ੍ਰਕਿਰਿਆ ਬਹੁਤ ਹੀ ਸਿਧਾਂਤਾਂ ਦੇ ਨਾਲ ਜੋ ਸਹੀ ਵਰਕਰਾਂ ਦਾ ਨਾਂ ਅਨਾਉਂਸ ਕੀਤਾ ਗਿਆ।
ਉਹ 2 ਕਰੋੜ 90 ਲੱਖ ਜਮ੍ਹਾਂ ਹੋ ਗਿਆ। ਕਿਉਂ ਉਹ 29 ਲੱਖ ਦੀ ਉਹਨਾਂ ਨੇ ਭਰਤੀ ਕਰਤੀ। ਉਹ ਕਾਪੀਆਂ ਦਿਖਾਉਣ ਨਾ, ਨੈੱਟ ਦੇ ਵਿੱਚ ਪਾਉਣ, ਉਹਨੂੰ ਆਨਲਾਈਨ ਕਰਨ ਆਪਦੀ ਭਰਤੀ ਨੂੰ।
ਸਾਰਿਆਂ ਤੋਂ ਦੁਬਾਰਾ ਮੰਗਿਆ ਵੀ ਕਿਸੇ ਨੇ ਕੋਈ ਹੋਰ ਨਾਂ ਪੇਸ਼ ਕਰਨਾ, Giani Harpreet Singh ਤੋਂ ਬਗੈਰ ਕਿਸੇ ਦਾ ਨਾਂ ਨਹੀਂ ਪੇਸ਼ ਹੋਇਆ।
ਮੇਰਾ 100 ਸੱਜਣ ਮਿੱਤਰ ਮੈਨੂੰ ਇਹੋ ਜਿਹਾ ਜਾਣਦਾ ਜਿਹੜਾ ਅਕਾਲੀ ਦਲ ਦਾ ਸੱਜੀਆਂ ਖੱਬੀਆਂ ਬਾਹਾਂ ਨੇ, ਔਰ ਮੇਰੇ ਨਾਲ ਵੀ ਉਹਨਾਂ ਦਾ ਪਿਆਰ ਆ।
ਔਰ ਜਿਹੜੀ ਪੰਥਕ ਕੌਂਸਲ ਬਣਾਈ ਗਿਆ, ਉਹਦੇ ਲਈ ਬੀਬੀ ਸਰਬੱਤ ਕੌਰ ਦਾ ਨਾਂ ਸਰਬਸੰਮਤੀ ਨਾਲ ਪੇਸ਼ ਗਿਆ।
ਉਹ ਕਹਿੰਦੇ ਨਹੀਂ ਜੀ, ਅਸੀਂ ਤਾਂ ਪਰਚੀ ਸਾਡੀ ਤਾਂ ਕੋਈ ਕੱਟਣ ਹੀ ਨਹੀਂ ਆਇਆ, ਕਾਪੀ ਦਿੱਤੀ, ਉਹਨੇ ਪੈਸੇ ਜਮ੍ਹਾਂ ਜ਼ਰੂਰ ਕਰਾਏ ਆ, ਪਰ ਪਰਚੀਆਂ ਨਹੀਂ ਕੱਟੀਆਂ, ਪਰਚੀਆਂ ਇੱਥੇ ਕੱਟੀਆਂ ਗਈਆਂ, ਕਿਉਂਕਿ
ਦੋਨੇ ਚੋਣਾਂ ਅਹੁਦਿਆਂ ਲਈ ਸਰਬਸੰਮਤੀ ਨਾਲ ਹੋਈਆਂ ਨੇ। ਇਹ ਵੀ ਪੰਥ ਤੇ ਅਕਾਲੀ ਦਲ ਦੀ ਬਹੁਤ ਮਤਲਬ ਚੰਗੀ ਗੱਲ ਹੈਗੀ।
ਬਾਬਾ ਜੀ, ਤੁਸੀਂ ਕੀ ਸੋਚਦੇ ਇਸ ਬਾਰੇ?
ਅਕਾਲ ਤਖਤ ਦੇ ਪ੍ਰਤੀ ਆਪਣੀ ਭਾਵਨਾ ਕਈ ਪਰਚੀਆਂ ਕੱਟੀਆਂ ਗਈਆਂ।
ਬਹੁਤ ਹੀ ਵਧੀਆ, ਸਾਰਾ ਬਹੁਤ ਵਧੀਆ ਚੋਣ ਹੋਈ ਆ, ਵਧੀਆ ਕੈਂਡੀਡੇਟ ਬਣੇ ਆ, ਬਹੁਤ ਵਧੀਆ ਚੋਣ ਹੋਈ।
ਹਾਂਜੀ ਹਾਂਜੀ,
ਬਹੁਤ ਵਧੀਆ ਚੋਣ ਹੋਈ ਹੈ ਜੀ, ਇਦੋਂ ਵਧੀਆ ਚੋਣ ਨਹੀਂ ਹੋ ਸਕਦੀ। ਇਹ ਅੱਗੇ ਅੱਗੇ ਲਿਫਾਫਿਆਂ ਦੇ ਵਿੱਚ ਚੋਣ ਹੁੰਦੀ ਸੀ, ਹੁਣ ਬਿਲਕੁਲ ਸਿੱਧੇ ਮੱਥੇ ਚੋਣ ਹੋਈ ਹੈ ਜੀ।
ਥੋੜਾ ਵੱਡਾ ਫਰੇਮ ਬਣਾ।
ਅਸੀਂ ਬਹੁਤ ਖੁਸ਼ ਹਾਂ ਜੀ।
ਇਹਦੇ ਵਿੱਚ ਸੋ ਹੋਰ ਵੀ ਇੱਥੇ ਪੰਜਾਬ ਭਰ ਤੋਂ। ਹਾਂਜੀ,
ਵਧਾਈ ਦਿੰਦਾ ਬੀਬੀ ਸਤਵੰਤ ਕੌਰ ਜੀ ਨੂੰ, ਜਿਨ੍ਹਾਂ ਨੂੰ ਪੰਥਕ ਕੌਂਸਲ ਦੇ ਚੇਅਰਪਰਸਨ ਚੁਣਿਆ ਗਿਆ ਅਤੇ Giani Harpreet Singh ਜੀ ਨੂੰ ਜੋ ਪੁਨਰ ਸੁਰਜੀਤ ਹੋ ਰਿਹਾ ਸ਼੍ਰੋਮਣੀ ਅਕਾਲੀ ਦਲ,
ਬਹੁਤ ਖੁਸ਼ੀ ਹੈ ਜੀ ਸਾਨੂੰ ਕਿ Giani Harpreet Singh ਜੀ ਨੂੰ ਹੁਣ ਪੰਥ ਅਤੇ shromani akali dal, ਜੋ ਕਿ ਸਾਡੀ ਖੇਤਰੀ ਅਤੇ ਜੁਝਾਰੂ ਪਾਰਟੀ ਹੈ, ਉਸ ਦੀ ਨੁਮਾਇੰਦਗੀ ਕਰਨ ਦਾ ਮੌਕਾ ਮਿਲੇਗਾ। ਇਸ ਦੇ ਨਾਲ ਸਾਡੇ ਸਾਰੇ ਹੀ ਵਰਗ, ਭਾਵੇਂ ਸਾਡੇ
ਉਹਨਾਂ ਦੀ ਬਾਈਟ ਵੀ ਕੱਟੀ ਗਈ ਆਪਣੇ ਆਪ ਹੀ
ਦਾ ਪ੍ਰਧਾਨ ਚੁਣਿਆ ਗਿਆ।
ਕਿਹਦੀ?
ਸੋ
ਰੰਗਰੇਟੇ ਗੁਰੂ ਕੋ
ਆ ਜਿਹੜੀ ਹੁਣ ਕੀਤੀ ਆ।
ਉਹਨਾਂ ਹੀ ਮਹਾਨ
ਬੇਟੇ ਸਾਡੇ, ਜੋ ਕਿ
ਕੋਈ ਨਹੀਂ,
ਆਗੂਆਂ ਨੂੰ ਮੈਂ ਵਧਾਈ ਦਿੰਦਾ ਹਾਂ।
ਆਪਣੇ ਆਪ ਨੂੰ ਥੋੜ੍ਹਾ ਜਿਹਾ ਪਰਾਂ
ਉਹ ਗਰਮ ਹੋ ਗਿਆ ਤੇਰਾ ਫੋਨ,
ਸੋ ਅੱਜ
ਸਮਝਦੇ ਸਨ, ਤੇ ਇੰਨੀ
ਤੈਨੂੰ ਕਿਹਾ ਸੀ ਉਹ ਲਾ ਲਾ।
ਅਕਾਲੀ ਦਲ ਦੇ
ਜ਼ਿਆਦਾ ਅਸੀਂ ਦੇਖ ਸਕਦੇ
ਬਸ ਇਹ
ਡੈਲੀਗੇਟ ਇਜਲਾਸ
ਸਾਂ ਕਿ
ਲਾਸਟ ਹੀ ਹੈ, ਇਸ ਤੋਂ ਬਾਅਦ ਆਪਾਂ
ਅਕਾਲੀ ਦਲ ਦੇ
ਕਨਵਰਜਨ ਹੋ ਰਹੀਆਂ,
ਕਰ ਦਿੰਦੇ।
ਸੁਧਾਰ ਅਤੇ ਉਧਾਰ ਲਈ ਹੇਠ ਦਿੱਤੇ ਮਤੇ ਪ੍ਰਵਾਨਗੀ ਰੱਖੇ ਜਾਂਦੇ ਹਨ।
ਇੰਨੀ ਜ਼ਿਆਦਾ ਧਰਮ ਪਰਿਵਰਤਨ ਹੋ ਰਿਹਾ ਹੈ। ਆਪਾਂ ਉਹਨਾਂ ਨੂੰ ਵੀ ਕਵਾਂਗੇ ਕਿ ਹੁਣ ਸਾਰੇ ਆਓ, ਰਲ ਮਿਲ ਕੇ ਸਰਕਾਰ ਬਣਾਈਏ ਅਤੇ shromani akali dal ਦਾ ਪਹਿਰਾ ਪਿੰਡਾਂ ਪਿੰਡਾਂ ਵਿੱਚ ਜਾ ਕੇ ਦਈਏ।
ਸ਼੍ਰੋਮਣੀ ਅਕਾਲੀ ਦਲ ਦੀ ਚੁਣੀ ਹੋਈ 31 ਮੈਂਬਰੀ ਵਰਕਿੰਗ ਕਮੇਟੀ ਹੋਵੇਗੀ ਅਤੇ ਵਰਕਿੰਗ ਕਮੇਟੀ ਦੇ 10 ਮੈਂਬਰ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੂੰ ਨਾਮਜ਼ਦ ਕਰਨ ਦਾ ਅਧਿਕਾਰ ਹੋਵੇਗਾ, ਜੋ ਮੁੱਖ ਪ੍ਰਧਾਨ ਦੇ ਤੌਰ ਆਪਣੇ ਫੈਸਲੇ ਕਰੇਗਾ।
ਸੋ ਬਿਲਕੁਲ ਜਿਸ ਹਿਸਾਬ ਨਾਲ ਅੱਜ ਚੋਣ ਪ੍ਰਕਿਰਿਆ ਨੂੰ ਅੰਜਾਮ ਦਿੱਤਾ ਗਿਆ, ਜਿਸ ਹਿਸਾਬ ਨਾਲ ਚੋਣ ਪ੍ਰਕਿਰਿਆ ਹੋਈ ਹੈ, ਉਸ ਹਿਸਾਬ ਨਾਲ ਪੰਥ ਦੇ ਲੋਕਾਂ ਦਾ ਜ਼ਰੂਰ, ਜਿਹੜੇ ਪੰਥ ਦੇ ਇੱਥੇ ਪੁੱਜੇ ਆ, ਅਕਾਲੀ ਦਲ ਦੇ ਕਾਰਜਕਰਤਾ ਪੁੱਜੇ ਆ ਪੰਜਾਬ ਭਰ ਦੇ ਵਿੱਚ, ਉਹਨਾਂ ਦਾ ਜ਼ਰੂਰ ਕਹਿਣਾ ਕਿ ਇਸ ਦੇ ਨਾਲ ਅਕਾਲੀ ਦਲ ਹੋਰ ਮਜ਼ਬੂਤ ਹੋਏਗਾ ਤੇ ਇੱਕ ਸਟੇਜ ਤੇ ਆ ਕੇ ਆਉਣ ਵਾਲੇ ਲੋਕ ਸਭਾ ਚੋਣ ਤੇ ਵਿਧਾਨ ਸਭਾ ਚੋਣਾਂ ਦੇ ਵਿੱਚ ਜਿੱਤ ਪ੍ਰਾਪਤ ਕਰੇਗਾ।
ਸ਼੍ਰੋਮਣੀ ਅਕਾਲੀ ਦਲ ਦਾ ਚੁਣਿਆ ਹੋਇਆ ਪ੍ਰਧਾਨ ਪਾਰਟੀ ਦੀ ਜਥੇਬੰਦਕ ਚੋਣ ਤੋਂ ਇਲਾਵਾ ਵਿਧਾਨ ਸਭਾ ਤੇ ਲੋਕ ਸਭਾ ਦੀ ਚੋਣ ਨਹੀਂ ਲੜੇਗਾ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ ਕਾਰਜਕਾਲ 3 ਸਾਲ ਦਾ ਹੋਵੇਗਾ। ਉਹ ਲਗਾਤਾਰ 6 ਸਾਲ, 3-3 ਸਾਲ ਦੀਆਂ ਦੋ ਟਰਮਾਂ।
ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।